ਤਾਂ ਲੁਧਿਆਣਾ ਦੇ ਤਾਜਪੁਰ ਰੋਡ ਉੱਤੇ ਇੱਕ ਡਾਇਰੀ ਦੇ ਅੰਦਰ ਚੋਰਾਂ ਦੇ ਵੱਲੋਂ ਚੋਰੀ ਕੀਤੀ ਗਈ। ਚੋਰਾਂ ਦੇ ਵੱਲੋਂ ਇਨਸਾਨੀਅਤ ਦੀਆਂ ਸਾਰੀਆਂ ਹੱਦਾਂ ਪਾਰ ਕਰ ਦਿੱਤੀਆਂ ਗਈਆਂ ਨੇ। ਤੁਹਾਨੂੰ ਦੱਸ ਦਈਏ ਕਿ ਲੁਧਿਆਣਾ ਤਾਜਪੁਰ ਰੋਡ ਉੱਤੇ ਬਣੀ ਮਸ਼ਹੂਰ ਡਾਇਰੀ ਦਸ਼ਮੇਸ਼ ਡਾਇਰੀ ਦੇ ਉੱਤੇ ਬੀਤੀ ਰਾਤ ਚੋਰਾਂ ਦੇ ਵੱਲੋਂ ਧਾਵਾ ਬੋਲਿਆ ਜਾਂਦਾ ਹੈ ਅਤੇ ਪੰਦਰਾਂ ਲੱਖ ਰੁਪਏ ਦੇ ਕਰੀਬ ਨਕਦੀ ਚੋਰੀ ਕਰ ਲਿੱਤੀ ਜਾਂਦੀ ਹੈ। ਮਾਲਕ ਅਮਨ ਜੋਸ਼ੀ ਦੇ ਮੁਤਾਬਿਕ ਚਾਰ ਵਜੇ ਦੇ ਕਰੀਬ ਉਹਨਾਂ ਨੂੰ ਕਿਸੇ ਜਾਣਕਾਰ ਦਾ ਫੋਨ ਆਉਂਦਾ ਹੈ ਕਿ ਤੁਹਾਡੀ ਦੁਕਾਨ ਦੇ ਸ਼ਟਰ ਟੁੱਟੇ ਹੋਏ ਨੇ, ਜਿਸ ਤੋਂ ਬਾਅਦ ਜਦੋਂ ਮੌਕੇ ਤੇ ਪਹੁੰਚਦੇ ਨੇ, ਸੀਸੀਟੀਵੀ ਕੈਮਰੇ ਖੰਗਾਲੇ ਜਾਂਦੇ ਨੇ, ਜਿਸ ਦੇ ਵਿੱਚ ਸਾਫ਼ ਵੇਖਿਆ ਜਾ ਸਕਦਾ ਹੈ ਕਿ ਸਵਾ ਚਾਰ ਵਜੇ ਦੇ ਕਰੀਬ ਗੱਡੀ ਦੇ ਵਿੱਚੋਂ ਆਏ ਤਿੰਨ ਚੋਰ ਨਿਕਲ ਕੇ ਆਉਂਦੇ ਨੇ ਤੇ ਉਹਨਾਂ ਦੇ ਵੱਲੋਂ ਸ਼ਟਰ ਨੂੰ ਪੁੱਟਿਆ ਜਾਂਦਾ ਹੈ। ਜਦੋਂ ਨਹੀਂ ਪੁੱਟਿਆ ਜਾਂਦਾ ਤਾਂ ਛੋਟਾ ਸ਼ਟਰ ਉਹਨਾਂ ਦੇ ਹੱਥ ਲੱਗਦਾ ਹੈ ਤੇ ਉਸ ਤੋਂ ਬਾਅਦ ਚੌਦਾਂ ਤੋਂ ਪੰਦਰਾਂ ਲੱਖ ਰੁਪਏ ਦੀ ਨਕਦੀ ਲੈ ਕੇ ਰਫੂ ਚੱਕਰ ਹੋ ਜਾਂਦੇ ਨੇ। ਇਹ ਸਾਰੀ ਘਟਨਾ ਉੱਥੇ ਲੱਗੇ ਸੀਸੀਟੀਵੀ ਕੈਮਰੇ 'ਚ ਕੈਦ ਹੋ ਚੁੱਕੀ ਹੈ ਤੇ ਹੁਣ ਪ੍ਰਸ਼ਾਸਨ ਕੋਲੋਂ ਇਹ ਪਰਿਵਾਰ ਇਨਸਾਫ ਦੀ ਮੰਗ ਕਰ ਰਿਹਾ ਹੈ ਕਿ ਇਹਨਾਂ ਨੂੰ ਜਲਦ ਤੋਂ ਜਲਦ ਕਾਬੂ ਕਰ ਲਿੱਤਾ ਜਾਵੇ। ਫਿਲਹਾਲ ਪੁਲਿਸ ਨੇ ਵੀ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕੀਤੀ ਹੈ।
ਹਾਂਜੀ ਭਾਜੀ, ਕੀ ਨਾਮ ਹੈ ਜੀ?
ਸਤਿ ਸ਼੍ਰੀ ਅਕਾਲ ਜੀ। ਅਮਨਜੋਤ ਸਿੰਘ ਜੀ।
ਅੱਛਾ, ਤੇ ਕੀ ਹੋ ਗਿਆ ਮਤਲਬ?
ਭਾਜੀ, ਸਾਡੀ ਦਸ਼ਮੇਸ਼ ਡੈਰੀ ਹੈ ਸਰ।
ਹੂੰ।
ਸਵੇਰੇ ਸਾਨੂੰ ਕਿਸੇ ਆਪਣੇ ਬੰਦੇ ਦਾ ਫੋਨ ਆਉਂਦਾ ਕਿ ਤੁਹਾਡੇ ਸ਼ਟਰ ਪੱਟੇ ਪਏ ਨੇ। ਅਸੀਂ ਜਿਵੇਂ ਹੀ ਸੀਸੀਟੀਵੀ ਕੈਮਰਾ ਦੇਖਿਆ ਕਿ ਇੱਕ ਕਾਰ ਤੇ ਤਿੰਨ ਚੋਰ ਆਏ।
ਹਾਂ।
ਉਹਨਾਂ ਨੇ ਪਹਿਲਾਂ ਸਾਡਾ ਛੋਟਾ ਸ਼ਟਰ ਪੱਟਣ ਦੀ ਕੋਸ਼ਿਸ਼ ਕੀਤੀ, ਉਹ ਪੱਟਿਆ ਨਹੀਂ ਗਿਆ ਕਿਸੇ ਕਾਰਨ। ਫਿਰ ਵੱਡੇ ਸ਼ਟਰ ਪੱਟ ਕੇ ਅੰਦਰ ਵੜ ਕੇ ਸਾਡੀ ਸਾਰੀ ਕੈਸ਼, ਗੱਲੇ, ਬੋਕਸਿਸ ਵਗੈਰਾ ਸਭ ਚੱਕ ਕੇ ਲੈ ਗਏ ਜੀ।
ਹਾਂਜੀ। ਹੂੰ। ਹੂੰ। ਕਿੰਨੇ ਕੁ ਵਜੇ ਦੀ ਟਾਈਮਿੰਗ ਰਹੀ?
ਚਾਰ ਵੱਜ ਕੇ ਅਠਾਰਾਂ ਮਿੰਟ ਤੇ ਉਹਨਾਂ ਨੇ ਸ਼ਟਰ ਪੱਟਿਆ ਸੀਗਾ ਜੀ, ਤੇ ਚਾਰ ਵੀਹ ਤੋਂ ਇੱਕੀ ਤੱਕ ਤਿੰਨ ਮਿੰਟਾਂ ਦੇ ਵਿੱਚ ਸਾਰਾ ਸਿਸਟਮ ਕਰਕੇ ਚਲੇ ਗਏ।
ਹਾਂ। ਅੱਛਾ, ਕਿੰਨੇ ਜਾਣੇ ਸੀਗੇ?
ਸਰ, ਤਿੰਨ ਜਾਣੇ ਸੀਗੇ।
ਅੱਛਾ, ਤੇ ਕਿਸ ਤਰ੍ਹਾਂ ਮਤਲਬ ਕਿ ਫੁਟੇਜ ਵਗੈਰਾ ਆਈ ਹੈ, ਗੱਡੀ ਵਗੈਰਾ ਤੇ ਆਏ ਜਾਂ ਕਿਸ ਤਰ੍ਹਾਂ?
ਹਾਂਜੀ। ਸਭ ਕੁਝ ਸਭ ਕੁਝ ਆਈ ਹੈ, ਗੱਡੀ ਦਾ ਨੰਬਰ ਨਹੀਂ ਆ ਰਿਹਾ। ਉਹ ਐਸ ਐਚ ਓ ਸਾਹਿਬ ਦੇਖਣ ਗਏ ਹੋਏ ਨੇ, ਸਿਕਿਉਰਿਟੀ ਕੈਮਰੇ ਜਿਹੜੇ ਲੱਗੇ ਨੇ ਚੌਂਕਾਂ 'ਚ, ਉੱਥੋਂ ਦੀ ਰਿਕਾਰਡਿੰਗ ਕੱਢਣ ਗਏ ਹੋਏ ਨੇ।
ਹਾਂਜੀ। ਅੱਛਾ, ਕੀ ਕੁਛ ਲੈ ਗਏ, ਕਿੰਨਾ ਕੁ ਕੈਸ਼ ਲੈ ਗਏ ਤੁਹਾਡੇ ਆਪਣਾ?
ਸਰ, ਤੇਰਾਂ ਲੱਖ ਦੇ ਕਰੀਬ ਸੀਗਾ, ਸਾਢੇ ਤੇਰਾਂ ਕੁ ਲੱਖ ਦੇ ਕਰੀਬ ਸੀਗਾ।
ਅੱਛਾ ਜੀ, ਠੀਕ ਹੈ।
ਹਾਂਜੀ।
ਤੇ ਹੋਰ ਵੀ ਕਿੰਨਾ ਕੁ ਨੁਕਸਾਨ ਕਰ ਗਏ?
ਹੋਰ ਤਾਂ ਸਰ ਸ਼ਟਰ ਪੱਟ ਗਏ ਸਾਰੇ, ਦੋਨੋਂ ਸੈੱਟ ਕਰਵਾ ਰਹੇ ਆ ਹੁਣ, ਤੇ ਉਹ ਵੀ ਥੋੜੇ ਬਹੁਤੇ ਸਿੱਕੇ ਵਗੈਰਾ, ਚੈਰਿਟੀ ਦੇ ਬੋਕਸ, ਸਭ ਕੁਝ ਲੈ ਗਏ।
ਹਾਂ। ਅੱਛਾ। ਅੱਛਾ, ਤੇ ਤੁਹਾਡੇ ਵੱਲੋਂ ਕੰਪਲੇਂਟ ਕਰ ਦਿੱਤੀ ਗਈ ਹੈ?
ਹਾਂਜੀ ਹਾਂਜੀ ਜੀ, ਹਾਂਜੀ।
ਠੀਕ ਹੈ ਜੀ। ਮੌਕੇ ਤੇ ਐਸਐਚਓ ਸਾਹਿਬ ਆਏ ਸੀਗੇ ਜੀ ਅੱਜ?
ਐਸ ਐਚ ਓ ਆਪ ਆਏ, ਡਿਪਟੀ ਸਾਹਿਬ ਵੀ ਆਏ ਸੀਗੇ, ਐਸ ਐਚ ਓ ਸਾਹਿਬ ਵੀ ਆਏ ਸੀਗੇ। ਹਾਂਜੀ।
ਅੱਛਾ ਜੀ, ਤੇ ਕੀ ਕਹਿਣਾ ਚਾਹੀਦਾ?
ਉਹ ਹੁਣ ਉਹਨਾਂ ਤੇ ਹੈ ਸਾਰਾ ਕੁਝ ਕਿ ਉਹ ਸਾਡੀ ਹੈਲਪ ਕਰਨ ਤੇ ਵੱਧ ਤੋਂ ਵੱਧ ਜੋ ਹੋ ਸਕਦਾ ਸਾਡੇ ਕਵਰ ਹੋ ਸਕੇ ਕੁਝ।
ਠੀਕ ਹੈ। ਟੋਟਲ ਕਿੰਨੇ ਕੁ ਦੀ ਚੋਰੀ ਹੋਈ ਹੈ ਜੀ?
ਪੰਦਰਾਂ ਦੇ ਕਰੀਬ, ਸਾਢੇ ਤੇਰਾਂ ਤੋਂ ਪੰਦਰਾਂ ਦੇ ਵਿੱਚ, ਕੋਈ ਅਮਾਉਂਟ ਪੱਕੀ ਨਹੀਂ ਹੈਗੀ, ਬੈਗ ਦੇ ਵਿੱਚ ਸਾਢੇ ਤੇਰਾਂ ਦੇ ਕਰੀਬ ਹੈਗਾ ਸੀਗਾ ਜੀ।
ਅੱਛਾ। ਅੱਛਾ। ਲੱਗਦਾ ਨਹੀਂ ਥਾਣਾ ਬਿਲਕੁਲ ਲਾਗੇ ਹੋਵੇ ਤੇ ਐ- ਐਡੀਆਂ ਵੱਡੀਆਂ ਚੋਰੀ ਦੀ ਵਾਰਦਾਤਾਂ ਨੂੰ ਲੋਕ ਅੰਜਾਮ ਦੇ ਦਿੰਦੇ ਆ।
ਭਾਜੀ, ਕੀ ਕਹਿ ਸਕਦੇ ਹਾਂ, ਸ਼ਰੇਆਮ ਸਾਰਾ ਰੋਡ ਚੱਲਦਾ ਸੀਗਾ ਤੇ ਕਿਸੇ ਨੇ ਕੋਈ ਕੁਛ ਦੇਖਿਆ ਨਹੀਂ, ਕੋਈ ਰੁਕਿਆ ਨਹੀਂ।
ਹਾਂ। ਹਾਂ।
ਅੱਜ ਕੱਲ੍ਹ ਤਾਂ ਭਲਾਈ ਦਾ ਜ਼ਮਾਨਾ ਹੀ ਰਹਿ ਗਿਆ ਤੇ।
ਹਾਂ, ਜਿਵੇਂ ਤੁਸੀਂ ਟਾਈਮ ਦੱਸਦੇ ਪਏ ਹੋ, ਚਾਰ ਸਵਾ ਚਾਰ ਦੇ ਲਾਗੇ ਦਾ ਟਾਈਮ ਹੈ, ਇੰਨਾ ਕੁ ਤਾਂ ਸਮਝ ਲਓ ਇੱਥੇ ਢਾਈ ਤਿੰਨ ਵਜੇ ਦੁੱਧ ਵੀ ਆਣੇ ਸ਼ੁਰੂ ਹੋ ਜਾਂਦੀ ਹੈ, ਫਿਰ ਉਹਦੇ ਦੌਰਾਨ ਐਡਾ ਵੱਡਾ ਹਾਦਸਾ ਇੱਥੇ ਹੋ ਜਾਵੇ ਤੇ ਫਿਰ ਕਿਤੇ ਨਾ ਕਿਤੇ ਸੋਚ।
ਹਾਂਜੀ ਹਾਂਜੀ। ਆਹਾ। ਭਾਜੀ, ਡਰ ਹੀ ਲੱਗਦਾ ਸਵੇਰੇ ਆਉਣ ਲੱਗੇ।
ਹਾਂ।
ਕੀ ਕਰ ਸਕਦੇ ਹਾਂ, ਕੋਈ ਬਿਆ ਬੋਲ ਹੀ ਨਹੀਂ ਸਕਦਾ ਤੇ ਕੋਈ ਸਮਝ ਨਹੀਂ ਆ ਰਹੀ ਕੀ ਕਰੀਏ।
ਤੇ ਹੁਣ ਪ੍ਰਸ਼ਾਸਨ ਨੂੰ ਕੀ ਅਪੀਲ ਹੈ ਤੁਹਾਡੀ?
ਉਹਨਾਂ ਨੂੰ ਬੇਨਤੀ ਹੈ, ਇੱਕ ਤਾਂ ਇਹ ਚੀਜ਼ਾਂ ਨੂੰ ਨੱਥ ਪਾਈ ਜਾਵੇ ਤੇ ਦੂਸਰਾ ਸਾਡੀ ਪਹਿਲ ਦੇ ਆਧਾਰ ਤੇ ਮਦਦ ਕੀਤੀ ਜਾਵੇ, ਸਾਡਾ ਕੇਸ ਜਲਦੀ ਤੋਂ ਜਲਦੀ ਹੱਲ ਕੀਤਾ ਜਾਵੇ ਕਿ ਸਾਡੇ ਨਾਲ ਥੋੜ੍ਹਾ ਧੱਕਾ ਹੋਇਆ, ਥੋੜ੍ਹਾ ਬਚਾ ਰਵੇ ਤੇ ਅੱਗੋਂ ਕਿਸੇ ਹੋਰ ਨਾਲ ਕੁਛ ਇੱਦਾਂ ਦਾ ਮਿਸਹੈਪਨ ਨਾ ਹੋਵੇ।
ਅੱਛਾ, ਨਹੀਂ ਕੈਮਰੇ 'ਤੇ ਮਤਲਬ ਕਿ ਉਹਨਾਂ ਦੀ ਸ਼ਕਲ ਨਜ਼ਰ ਆ ਰਹੀ ਹੈ ਮਤਲਬ ਕਿ?
ਸਭ ਫੇਸ ਉਹਨਾਂ ਨੇ ਕਵਰ ਕੀਤੇ ਆ ਜੀ, ਬਾਕੀ ਗੱਡੀ ਵੀ ਦਿਖ ਰਹੀ ਹੈ, ਉਹ ਜਿਵੇਂ ਜੋ ਜੋ ਕਰ ਰਹੇ ਨੇ ਸਭ ਕੁਝ ਪਤਾ ਲੱਗ ਰਿਹਾ ਉਹਨਾਂ ਦੇ ਜੀ, ਐਗਜ਼ੈਕਟ ਆ ਰਹੀ ਹੈ।
ਹਾਂ। ਅੱਛਾ,
ਮੈਂ ਵੀਡੀਓ ਕਲਿੱਪ ਤੁਹਾਨੂੰ ਦੇ ਦਾਂਗਾ, ਤੁਸੀਂ ਦੇਖ ਸਕਦੇ ਹੋ।
ਠੀਕ ਹੈ, ਠੀਕ ਹੈ।
ਇਹ ਜਿਹੜਾ ਮਾਮਲਾ ਸਵੇਰੇ ਚਾਰ ਕੁ ਵਜੇ ਦਾ ਮਾਮਲਾ ਹੈ। ਮੈਨੂੰ ਆ ਮੇਰੇ ਸਾਹਮਣੇ ਭਾਜੀ ਇਹਨਾਂ ਨੇ ਫੋਨ ਕਰਕੇ ਦੱਸਿਆ ਵੀ ਤੁਹਾਡਾ ਸ਼ਟਰ ਪੱਟਿਆ ਗਿਆ ਵਾ, ਤੇ ਜਦੋਂ ਮੈਂ ਆ ਕੇ ਚੈੱਕ ਕੀਤਾ ਤੇ ਆਹ ਵਾਲਾ ਸ਼ਟਰ ਸਾਰਾ ਪੱਟਿਆ ਹੋਇਆ ਸੀਗਾ। ਅੰਦਰੋਂ ਮੇਰਾ ਗੱਲਾ ਸਾਰਾ ਲੈ ਗਏ ਸੀਗੇ, ਕੈਸ਼ ਪਿਆ ਹੋਇਆ ਸੀਗਾ, ਕੈਸ਼ ਵੀ ਚੱਕ ਕੇ ਲੈ ਗਏ ਤੇ ਮੇਰਾ ਕਾਫੀ ਨੁਕਸਾਨ ਹੋ ਗਿਆ ਜੀ।
ਅੱਛਾ, ਕਿੰਨਾ ਕੁ ਨੁਕਸਾਨ ਕਰ ਗਏ ਜੀ ਤੁਹਾਡਾ ਜੀ?
ਨੁਕਸਾਨ ਮੇਰਾ ਲਗਭਗ ਜੇ ਦੇਖਿਆ ਜਾਏ ਪੱਚੀ ਹਜ਼ਾਰ, ਵੀਹ ਤੋਂ ਪੱਚੀ ਹਜ਼ਾਰ ਦਾ ਨੁਕਸਾਨ ਹੋਇਆ।
ਕੀ ਕੈਸ਼ ਵਗੈਰਾ ਪਿਆ ਸੀਗਾ ਤੁਹਾਡਾ?
ਕੈਸ਼ ਪਿਆ ਹੋਇਆ ਸੀਗਾ ਜੀ ਮੇਰਾ।
ਅੱਛਾ।
ਤੇ ਇਹ ਕਿੰਨੇ ਕੁ ਵਜੇ ਦਾ ਸਮਾਂ, ਕਿੰਨੇ ਕੁ ਵਜੇ ਦਾ ਸੀ?
ਇਹ ਸਮਾਂ ਸਵੇਰੇ ਚਾਰ ਤੋਂ ਸਵਾ ਚਾਰ ਵਜੇ ਦੇ ਵਿੱਚ ਕਾਂਡ ਹੋਇਆ ਜੀ।
ਮਤਲਬ ਜਿਹੜੀ ਦਸ਼ਮੇਸ਼ ਡੈਰੀ ਤੇ ਤੁਹਾਡੇ ਦੋਨਾਂ ਦੇ ਇਕੱਠਿਆਂ ਦੇ,
ਇਹ ਇਕੱਠਾ ਹੀ ਹੋਇਆ ਜੀ। ਮੇਰਾ ਜਿਹੜਾ ਗੱਲਾ ਸੀਗਾ ਉਹ ਦਸ਼ਮੇਸ਼ ਡੈਰੀ ਦੇ ਅੱਗੇ ਜਾ ਕੇ ਪਿਆ ਹੋਇਆ ਸੀਗਾ, ਉਹਨਾਂ ਦੇ ਮੂਹਰੇ ਪਿਆ ਹੋਇਆ ਸੀਗਾ।
ਅੱਛਾ ਜੀ,
ਜਾਣੀ ਕਿ ਪਹਿਲਾਂ ਤੁਹਾਡੇ ਵਾਰਦਾਤ ਨੂੰ ਅੰਜਾਮ ਦਿੱਤਾ, ਬਾਅਦ ਚ ਦਸ਼ਮੇਸ਼ ਡੈਰੀ ਤੇ ਗਏ।
ਬਾਅਦ ਚ ਦਸ਼ਮੇਸ਼ ਡੈਰੀ ਤੇ ਗਏ ਫਿਰ ਉਹ।
ਠੀਕ ਹੈ। ਦਵਿੰਦਰ ਜੀ, ਐਡੀ ਵੱਡੀ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇ ਗਏ ਤੇ ਕਿਸ ਤਰ੍ਹਾਂ ਦੇਖਦੇ ਹੋ ਪੁਲਿਸ ਪ੍ਰਸ਼ਾਸਨ ਨੂੰ ਤੇ ਲੋਕਾਂ ਨੂੰ?
ਦੇਖੋ ਜੀ, ਹੁਣ ਤੁਹਾਡੇ ਸਾਹਮਣੇ ਹੀ ਹੈ ਕੀ ਹਾਲ ਆ। ਹਰ ਇੱਕ ਹਰ ਇੱਕ ਬੰਦੇ ਨੂੰ ਡਰ ਪੈ ਗਿਆ ਹੈਂ। ਚੋਰਾਂ ਨੂੰ ਕੋਈ ਅ, ਫਿਕਰ ਹੀ ਨਹੀਂ, ਕੋਈ ਡਰ ਹੀ ਨਹੀਂ ਹੈਗਾ, ਕੋਈ ਪੁਲਿਸ ਦਾ ਖੌਫ ਨਹੀਂ ਹੈਗਾ ਇਹਨਾਂ ਨੂੰ।
ਹੂੰ।
ਬਾਕੀ ਦੇਖੋ ਹੁਣ ਆਪਣੇ ਜਿਹੜੇ ਇੰਚਾਰਜ ਸਾਹਿਬ ਆ ਡਿਵੀਜ਼ਨ ਨੰਬਰ ਸੱਤ ਦੇ, ਬੰਦੇ ਬਹੁਤ ਵਧੀਆ ਬੰਦੇ ਨੇ।
ਠੀਕ ਠੀਕ ਹੈ,
ਤੇ ਦੇਖੋ ਹੁਣ ਆਏ ਸੀਗੇ, ਸਬੂਤ ਵਗੈਰਾ, ਵੀਡੀਓਗ੍ਰਾਫੀ ਵਗੈਰਾ ਚੈੱਕ ਕਰਕੇ ਤੇ ਕਹਿੰਦੇ ਆ, ਭਰੋਸਾ ਦਵਾਏ ਗਏ ਆ ਵੀ ਵੀ ਜੋ ਵੱਧ ਤੋਂ ਵੱਧ ਬਣ ਬਣਦਾ ਕਰਾਂਗੇ ਅਸੀਂ।
ਠੀਕ ਹੈ। ਕਿ ਵੀਡੀਓ ਦੇ ਵਿੱਚ ਕਿੰਨੇ ਕੁ ਬੰਦੇ ਅੰਦਰ ਵੜੇ ਆ ਜੀ ਇਹਨਾਂ ਦੇ?
ਵੀਡੀਓ ਦੇ ਵਿੱਚ ਜੀ ਪੰਜ ਕੁ ਬੰਦੇ ਆ।
ਅੱਛਾ ਜੀ, ਕੀ ਮਤਲਬ ਕਿ ਗੱਡੀ ਵਗੈਰਾ ਤੇ ਆਏ ਨੇ ਉਹ ਜਾਂ ਕਿ?
ਹੂੰ, ਮੂੰਹ ਗੱਡੀ, ਹਾਂ ਗੱਡੀ ਸਕੋਡਾ ਗੱਡੀ ਹੈ, ਸਕੋਡਾ ਗੱਡੀ ਆ।
ਅੱਛਾ।
ਹਾਂ, ਮੂੰਹ ਢਕੇ ਸੀ ਉਹਨਾਂ ਨੇ।
ਅੱਛਾ।
ਹੂੰ।